Supreme time news ਵਿੱਚ ਆਪ ਸਭ ਦਾ ਸਵਾਗਤ ਹੈ। ਸ਼ਹਿਰ ਕੋਟਕਪੂਰਾ ਵਿੱਚ ਵੱਧ ਰਹੀਆਂ ਲੁੱਟ-ਖੋਹ ਦੀਆਂ ਵਾਰਦਾਤਾਂ ਨੂੰ ਦੇਖਦੇ ਹੋਏ ਅੱਜ ਕੇਦਾਰਨਾਥ ਧਰਮਸ਼ਾਲਾ ਵਿੱਚ ਵਪਾਰੀਆਂ ਵੱਲੋਂ ਇੱਕ ਅਹਿਮ ਮੀਟਿੰਗ ਕੀਤੀ ਗਈ, ਜਿਸ ਵਿੱਚ ਇਹ ਫੈਸਲਾ ਲਿਆ ਗਿਆ ਕਿ ਪੁਲਿਸ ਪ੍ਰਸ਼ਾਸਨ ਸ਼ਹਿਰ ਵਿੱਚ ਹੋ ਰਹੀਆਂ ਚੋਰੀਆਂ ਨੂੰ ਰੋਕਣ ਵਿੱਚ ਨਾਕਾਮ ਸਾਬਿਤ ਹੋ ਰਿਹਾ ਹੈ। ਇਸ ਰੋਸ ਕਾਰਨ ਮੀਟਿੰਗ ਦੇ ਤੁਰੰਤ ਬਾਅਦ ਇੱਕ ਰੋਸ ਮਾਰਚ ਕੱਢਿਆ ਗਿਆ, ਜੋ ਕਿ ਕੇਦਾਰਨਾਥ ਤੋਂ ਹੁੰਦਾ ਹੋਇਆ ਬੱਤੀਆਂ ਵਾਲੇ ਚੌਂਕ ਤੱਕ ਪਹੁੰਚਿਆ। ਉੱਥੇ ਜਾ ਕੇ ਥਾਣੇ ਦਾ ਘੇਰਾਓ ਕੀਤਾ ਗਿਆ। ਇਸ ਰੋਸ ਮਾਰਚ ਵਿੱਚ ਸਾਰੇ ਸ਼ਹਿਰ ਦੇ ਵਪਾਰੀ ਲੋਕ ਅਤੇ ਸਾਰੇ ਮੰਡਲਾਂ ਦੇ ਪ੍ਰਧਾਨ ਮੌਜੂਦ ਰਹੇ ਅਤੇ ਕੋਟਕਪੂਰਾ ਸ਼ਹਿਰ ਨੂੰ ਬੰਦ ਕਰਨ ਦਾ ਸਮਰਥਨ ਦਿੱਤਾ।
ਲਿਆ, ਕਿਉਂਕਿ ਉਹ ਹਮੇਸ਼ਾ ਸਾਨੂੰ ਇਹੀ ਕਹਿ ਕੇ ਸਾਰਦੇ ਰਹੇ ਵੀ ਡਿਊਟੀ ਅਸੀਂ ਕਰ ਰਹੇ ਹਾਂ। ਪਰ ਆਪਾਂ ਨੂੰ ਦੇਖੋ, ਜਿੰਨੀ ਦੇਰ ਤੱਕ ਆਪਣੀ ਇਕੱਠ ਦਾ ਸਬੂਤ ਨਹੀਂ ਮਿਲਦਾ, ਆਪਾਂ ਕੋਈ ਵੀ ਲਹਿਰ ਨੂੰ ਖੇਡ ਨਹੀਂ ਸਕਦੇ। ਪਿਛਲੇ ਦਿਨੀ ਫਰੀਦਕੋਟ ਰੋਡ ਦੇ ਉੱਤੇ ਕਾਪਾ ਮਾਰਿਆ ਬੰਦੇ ਦੇ ਸਿਰ 'ਚ, ਕਰਿਆਨੇ ਦੀ ਦੁਕਾਨ ਵਾਲੇ ਬੰਦੇ ਦੇ। ਉਹਦਾ ਹਜੇ ਤੱਕ ਬੰਦੇ ਨਹੀਂ ਲੱਭੇ ਗਏ, ਕਿਉਂਕਿ ਅਸਲ ਦੇ ਵਿੱਚ ਕੀ ਆ, 8 ਵਜੇ ਦਾ ਕਰੀਬ ਕੋਈ ਟਾਈਮ ਨਹੀਂ ਹੁੰਦਾ, ਸ਼ਾਮ 8 ਵਜੇ।
ਧਰਨਾ ਵੀ ਅਸੀਂ ਕਰ ਨਹੀਂ ਸਕਦੇ, ਬੰਦ ਦਾ ਵੀ ਇੱਕ ਦਿਨ ਕਰ ਲਾਂਗੇ, ਉਹ ਵੀ ਨਹੀਂ ਸਫਲ ਹੋਣੀ। ਮੇਰਾ ਤਾਂ ਨਿੱਜੀ ਫੈਸਲਾ ਇਹ ਹੈ ਵੀ ਅਸੀਂ 6 ਵਜੇ ਬਾਜ਼ਾਰ ਬੰਦ ਕਰ ਦਈਏ, ਡੇਲੀ ਬੰਦ ਕਰੀਏ। ਅੱਧਾ ਘੰਟਾ ਤੁਹਾਡੇ ਤੋਂ ਅੱਗੇ ਥੋੜਾ ਨਾਅਰੇਬਾਜ਼ੀ ਹੋਵੇ ਤੇ ਬਾਜ਼ਾਰ ਹੋਵੇ ਬੰਦ। ਦੋ ਤਿੰਨ ਦਿਨਾਂ ਤੋਂ ਆਵਾਜ਼ ਹੋਊਗੀ, ਸਭ ਪਾਸੇ ਕੋਟਕਪੂਰਾ 6 ਵਜੇ ਬੰਦ ਹੋ ਜਾਂਦਾ ਹੈ। ਕਿਉਂ ਬੰਦ ਹੁੰਦਾ ਹੈ? ਇੱਥੇ ਲੁੱਟ ਖੋਹ ਦੀਆਂ ਵਾਰਦਾਤਾਂ ਹੋ ਰਹੀਆਂ ਹੈ। ਇਹਦਾ ਪ੍ਰਭਾਵ ਮੇਰੇ ਹਿਸਾਬ ਨਾਲ ਸਭ ਤੋਂ ਜ਼ਿਆਦਾ ਪਊਗਾ ਪ੍ਰਸ਼ਾਸਨ ਨੂੰ। ਜਦੋਂ ਮੀਡੀਆ ਅਖਬਾਰ ਖਬਰਾਂ ਪੜ੍ਹਨਗੀਆਂ, ਪ੍ਰਸ਼ਾਸਨ ਵੀ ਜਾਗੂਗਾ ਤੇ ਸਾਡੀ ਛੋਟੀ ਜਿਹੀ ਗੱਲ ਨਾਲ ਹੀ ਮਸਲਾ ਜਲਦੀ ਹੱਲ ਹੋਊਗਾ। ਮੇਰਾ ਵਿਚਾਰ ਇਹੀ ਹੈ ਵੀ ਅਸੀਂ ਇਸ ਉੱਤੇ ਵੀ ਵਿਚਾਰ ਕੀਤਾ ਜਾਵੇ। ਧੰਨਵਾਦ ਜੀ।
ਅੱਜ ਹਾਲਾਤ ਇਹ ਹੈ ਵੀ ਉਹ ਹਾਈਜੈਕ ਕਰਦੇ ਆ, ਬੰਦੀ ਬਣਾਉਂਦੇ ਆ, ਤਿੰਨ ਬੰਦੇ ਆਉਂਦੇ ਆ, ਕਾਪਾ ਲੈਂਦੇ ਆ, ਮਾਰਦੇ ਆ। ਆ ਮੇਰੇ ਕੁਲਦੀਪ ਜੀ ਕਰਿਆਨੇ ਵਾਲੇ ਆ, ਕਾਪਾ ਮਾਰਿਆ ਇਹਨਾਂ ਨੂੰ, ਅੰਦਰ ਲੈ ਜਾ ਕੇ ਹਾਈਜੈਕ ਕਰ ਲਿਆ, ਬਿਲਕੁਲ ਬੰਦੀ ਬਣਾਇਆ ਇੱਕ ਨੇ। ਇੱਕ ਨੇ ਕਾਊਂਟਰ ਤੋਂ ਚੋਰੀ ਕੀਤੀ, ਇੱਕ ਬਾਹਰ ਖੜਾ ਹੈ। ਕੱਲ ਸਿੱਖਾਂ ਵਾਲੇ ਰੋਡ ਤੇ ਵੀ ਛੋਟੇ ਜਿਹੇ ਦੁਕਾਨਦਾਰ ਤੇ ਵੀ ਹੋਇਆ ਹੈ। ਤਿੰਨ ਬੰਦੇ ਆਏ ਹੈ, ਉਸ ਦੇ ਕਾਪਾ ਮਾਰਿਆ ਤਾਂ ਸ਼ੁਕਰ ਹੈ ਉਹਦੇ ਕੋਲ ਰਾਡ ਜੀ ਪਈ ਸੀ, ਉਹਨੇ ਰਾਡ ਚੱਕ ਲਈ ਤੇ ਉਹ ਬਚ ਗਿਆ। ਤਿੰਨੇ ਬੰਦੇ ਦਾ ਉਹੀਓ ਸਟਾਈਲ ਹੈ, ਉਹੀਓ ਕਾਪਾ ਮਾਰਦੇ। ਦੋਸਤੋ, ਤੁਸੀਂ ਸੇਫ ਨਹੀਂ ਹੋ ਸਕਦੇ, ਤੁਹਾਡੀ ਜ਼ਿੰਦਗੀ ਸੇਫ ਨਹੀਂ ਹੈ, ਤੁਹਾਡਾ ਪੈਸਾ ਸੇਫ ਨਹੀਂ ਹੈ। ਕਮਾਈ ਦਾ ਕੀ ਫਾਇਦਾ, ਕਿਵੇਂ ਕਮਾਈ ਕਰੋਗੇ? ਸਾਡੇ ਕਰਿਆਨੇ ਦੇ ਛੋਟੇ ਛੋਟੇ ਬਸਤੀ ਵਾਲੇ ਦੁਕਾਨਦਾਰ ਕਿਵੇਂ 6 ਵਜੇ, 5 ਵਜੇ ਦੁਕਾਨਾਂ ਬੰਦ ਕਰ ਸਕਦੇ ਆ? ਕਿਉਂਕਿ ਉਹਨਾਂ ਦਾ ਦੁੱਧ ਦਾ ਕੰਮ ਹੈ, ਹੋਰ ਦਾ ਕੰਮ ਹੈ, ਮਜਬੂਰੀਆਂ ਉਹਨਾਂ ਦੀਆਂ। ਜੇ ਉਹਨਾਂ ਨੇ ਰੋਟੀ ਖਾਣੀ ਹੈ, ਕਮਾਈ ਕਰਨੀ ਹੈ, ਤਾਂ ਉਹਨਾਂ ਨੂੰ ਵਿਚਾਰਿਆਂ ਨੂੰ ਮਜਬੂਰੀ ਵਸ ਬੈਠਣਾ ਵੀ ਪਏਗਾ। ਪਰ ਹਾਲਾਤ ਇੰਨੇ ਭਿਅੰਕਰ ਹੋ ਰਹੇ ਆ, ਇੰਨੇ ਭੈੜੇ ਕਰੋਨਾ 'ਚ ਨਹੀਂ ਹੋਏ, ਇੰਨੇ ਭੈੜੇ ਅੱਤਵਾਦ 'ਚ ਨਹੀਂ ਹੋਏ, ਇੰਨੇ ਭੈੜੇ ਪੁਰਾਣੇ ਜ਼ਮਾਨੇ ਦੇ ਲੋਕਾਂ ਲੁਟੇਰਿਆਂ ਵੇਲੇ ਨਹੀਂ ਹੋਏ, ਜਿਹੜੇ ਅੱਜ ਹੋ ਰਹੇ ਆ। ਇਹਦੇ ਬਾਰੇ ਬਹੁਤ ਹੀ ਸਖਤ ਸਟੈਪ ਸਾਨੂੰ ਲੈਣਾ ਪਊਗਾ। ਸਾਨੂੰ ਪ੍ਰਸ਼ਾਸਨ ਨੂੰ ਬਹੁਤ ਸਖਤੀ ਨਾਲ ਬੇਨਤੀ ਕਰਨੀ ਪਊਗੀ ਵੀ ਆਹ ਕੰਮ ਕਰੋ।
ਹਾਂਜੀ ਸਰ, ਜੋ ਅੱਜ ਦੀ ਘਟਨਾ ਸੀ ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਮੈਂ ਤਾਂ ਘਟਨਾ ਦੇ ਬਾਬਤ ਇਹੀ ਕਹਾਂਗਾ ਵੀ ਇਹ ਜਿਹੜਾ ਘਟਨਾ ਵਾਪਰੀ ਹੈ, ਬੜੀ ਮੰਦਭਾਗੀ ਘਟਨਾ ਹੈ ਜਿਹੜੀ ਮੇਰੇ ਵਾਪਰੀ ਹੈ। ਤੇ ਇਹ ਅੱਜ ਮੇਰੇ ਨਾਲ ਵਾਪਰੀ ਹੈ ਤੇ ਕੱਲ ਸਾਡੇ ਕਿਸੇ ਪ੍ਰੈਸ ਵਾਲੇ ਭਰਾ ਨਾਲ ਵੀ ਤੇ ਕਿਸੇ ਵਪਾਰੀ ਭਰਾ ਨਾਲ ਵੀ ਤੇ ਕਿਸੇ ਹੋਰ ਸ਼ਹਿਰੀ ਨਾਲ ਵੀ ਵਾਪਰ ਸਕਦੀ ਹੈ। ਇਸ ਕਰਕੇ ਇਹ ਜਿਹੜੀ ਘਟਨਾ ਨੂੰ ਵੇਖ ਕੇ ਸਾਡੇ ਵਪਾਰੀ ਵਰਗ ਨੇ, ਸਾਡੇ ਪ੍ਰੈਸ ਵਰਗ ਨੇ ਆਪਣੇ ਮੱਧੇ ਨਾਲ ਇਹ ਕੀਤਾ ਵੀ ਸਾਨੂੰ ਕੱਲ ਨੂੰ ਕੋਟਕਪੂਰਾ ਬੰਦ ਕਰਕੇ ਪ੍ਰਸ਼ਾਸਨ ਨੂੰ ਜਗਾਇਆ ਜਾਵੇ। ਤੇ ਪ੍ਰਸ਼ਾਸਨ ਤੋਂ ਇਹੀ ਅਸੀਂ ਉਮੀਦ ਕਰਦੇ ਹਾਂ ਵੀ ਅੱਜ ਮੇਰੀ ਜਾਨ ਤਾਂ ਬਚ ਗਈ, ਪਰ ਜੋ ਮੇਰੇ ਨਾਲ ਵਾਪਰਿਆ ਹੈ, ਉਹ ਤਾਂ ਆਪਦੇ ਜਣੇ ਮੇਰੇ ਨਾਲ ਮੇਰੇ ਮਾਰ ਕੇ ਵੀ ਸੱਟ ਗਏ ਸੀ ਤੇ ਮੇਰੀ ਲੁੱਟ ਖੋਹ ਵੀ ਲੈ ਗਏ, ਮੇਰਾ ਮੋਬਾਈਲ ਵੀ ਖੋਹ ਕੇ ਲੈ ਗਏ, 25-30 ਹਜ਼ਾਰ ਮੇਰੇ ਕੈਸ਼ ਸੀ, ਬਟਕ ਸੀ ਜਿਹੜੀ, ਉਹ ਵੀ ਮੇਰੇ ਤੋਂ ਖੋਹ ਕੇ ਲੈ ਗਏ। ਤੇ ਪਰ ਪ੍ਰਸ਼ਾਸਨ ਤੋਂ ਇਹੀ ਮੰਗ ਕਰਦੇ ਹਾਂ ਵੀ ਇਹ ਜਿਹੜੀ ਘਟਨਾ ਨੂੰ ਵੇਖ ਕੇ ਘੱਟੋ ਘੱਟ ਚੁਕੰਨੇ ਹੋਣ, ਵੀ ਪੀਸੀਆਰ ਵਧਾਣ। ਸਾਡੇ ਐਸਐਸਪੀ ਸਾਹਿਬ ਨੂੰ ਬੇਨਤੀ ਹੈ ਵੀ ਉਹ ਇਸ ਹਿਸਾਬ ਨਾਲ ਪੀਸੀਆਰ ਵਧਾਣ ਤਾਂ ਜੋ ਇਹ ਚੀਜ਼ਾਂ ਨੂੰ ਰੋਕਿਆ ਜਾ ਸਕੇ, ਕਿਉਂਕਿ ਮਾੜੇ ਅਨਸਰਾਂ ਦਾ ਕੰਮ ਹੈ ਲੁੱਟ ਖੋਹ ਕਰਨਾ ਤੇ ਜਾਨੋਂ ਮਾਰ। ਉਹਨਾਂ ਵਾਸਤੇ ਕੋਈ ਤੁਹਾਡੀ ਜਾਨ ਦੀ ਮੁੱਲ ਨਹੀਂ, ਉਹਨਾਂ ਵਾਸਤੇ ਨਸ਼ੇ ਨਸ਼ੋੜੀ ਬੰਦੇ ਹੈ, ਉਹਨਾਂ ਵਾਸਤੇ ਨਸ਼ਾ, ਆਪਦਾ ਨਸ਼ਾ ਜ਼ਰੂਰੀ ਹੈ, ਤੁਹਾਡੀ ਜਾਨ ਦਾ ਕੋਈ ਉਹਨਾਂ ਵਾਸਤੇ ਮੁੱਲ ਨਹੀਂ। ਇਸ ਕਰਕੇ ਪ੍ਰਸ਼ਾਸਨ ਨੂੰ ਚੌਕਸੀ ਜਿੰਨਾ ਚਿਰ ਨਹੀਂ ਵਧਾਣਗੇ, ਉਹ ਇਹ ਚੀਜ਼ਾਂ ਵਾਰਦਾਤਾਂ ਨਹੀਂ ਰੁਕਣਗੀਆਂ। ਇਸ ਕਰਕੇ ਪ੍ਰਸ਼ਾਸਨ ਤੋਂ ਹੀ ਹੱਥ ਜੋੜ ਕੇ ਬੇਨਤੀ ਕਰਦਾ ਵੀ ਇਹ ਸਾਡੇ ਪੰਜਾਬ ਨੂੰ ਜਦੋਂ ਮਾਨ ਸਾਹਿਬ ਨੇ ਕਿਹਾ ਸੀ ਵੀ ਪਹਿਲਾਂ ਸਭ ਤੋਂ ਪਹਿਲਾਂ ਮੇਰਾ ਇੱਕੋ ਕੰਮ ਹੋਊਗਾ ਵੀ ਮੈਂ ਨਸ਼ਾ ਮੁਕਤ ਪੰਜਾਬ ਬਣਾਉਣਾ ਹੈ, ਰੰਗਲਾ ਪੰਜਾਬ ਬਣਾਉਣਾ ਹੈ। ਰੰਗਲਾ ਪੰਜਾਬ ਜਾਂ ਨਸ਼ਾ ਮੁਕਤ ਪੰਜਾਬ ਬਣੂਗਾ ਜਦੋਂ ਤੱਕ ਆਪਣੀ ਪ੍ਰਸ਼ਾਸਨ ਦੀ ਚੌਕਸੀ ਵਧੇਗੀ। ਇਸ ਕਰਕੇ ਪ੍ਰਸ਼ਾਸਨ ਤੋਂ ਤੇ ਸਾਡੇ ਮੁੱਖ ਮੰਤਰੀ ਸਾਹਿਬ, ਸਾਡੇ ਸਪੀਕਰ ਸਾਹਿਬ, ਸਾਡੇ ਹਲਕੇ ਦੇ ਵਿਧਾਇਕ ਵੀ ਹੈ ਵੀ ਇਹ ਜਿੰਨਾ ਚਿਰ ਇਹ ਚੌਕਸੀ ਨਹੀਂ ਵਧਾਣਗੇ, ਸਾਡੇ ਪ੍ਰਸ਼ਾਸਨ ਨੂੰ ਚੁਸਤ ਨਹੀਂ ਕਰਨਗੇ, ਉਨੀ ਭਰਤੀ ਕਰਨ ਜਾਂ ਜੋ ਵੀ ਇਹ ਆਪਣੇ ਤੌਰ ਤੇ ਕੰਮ ਕਰ ਸਕਦੇ ਹੈ ਵੀ ਇਹ ਚੌਕਸੀ ਵਧਾਉਣ ਤਾਂ ਜੋ ਇਹ ਜਿਹੜੀਆਂ ਚੀਜ਼ਾਂ ਵਾਰਦਾਤਾਂ ਨਾ ਹੋਣ, ਜਾਂ ਜੋ ਜਾਨ ਮਾਲ ਦਾ ਨੁਕਸਾਨ ਜੋ ਮੇਰਾ ਹੋਇਆ ਹੈ, ਮੇਰੀ ਜਾਨ ਤਾਂ ਬਚ ਗਈ ਲੇਕਿਨ ਮੇਰੇ ਜੋ ਸੱਟਾਂ ਵੱਜੀਆਂ, ਇਹ ਚੀਜ਼ਾਂ ਦਾ ਬਚਾਅ ਤਦ ਹੀ ਹੋ ਸਕਦਾ ਹੈ, ਤਦ ਹੀ ਇੱਕ ਸ਼ਹਿਰੀ ਆਪਦੀ ਵਧੀਆ ਲਾਈਫ ਨੂੰ ਜਿਵੇਂ ਕਹਿੰਦੇ ਆ, ਨਿਰਭੈ ਹੋ ਕੇ ਆਪਦੀ ਲਾਈਫ ਇਹ ਸ਼ਹਿਰ ਦੇ ਵਿੱਚ ਵਿਚਰ ਸਕਦਾ ਹੈ, ਤਦ ਹੀ ਹੈ ਜੀ ਉਹ ਇਹਨਾਂ ਚੀਜ਼ਾਂ ਨੂੰ ਰੋਕਣਗੇ। ਤਾਂ ਅੱਜ ਨਾ ਅਸੀਂ ਸੇਫ ਹੈ, ਨਾ ਸਾਡੇ ਬੱਚੇ ਸੇਫ ਹੈ। ਰਾਤ ਨੂੰ 8:30 ਵਜੇ ਦਾ ਵਾਰਕਾ ਕੀ 8:30 ਵਜੇ ਦਾ ਟਾਈਮ ਹੈ ਜੀ, ਕੋਈ ਅੱਧੀ ਰਾਤ ਸੀ ਵੀ 8:30 ਵਜੇ ਨੂੰ ਮੈਂ ਦੁਕਾਨ ਵਧਾ ਕੇ ਆ ਰਿਹਾ ਹਾਂ ਤੇ 8:30 ਵਜੇ ਨੂੰ ਇਹ ਵਾਰਦਾਤ ਹੋ ਰਹੀ ਹੈ। ਕੀ ਪ੍ਰਸ਼ਾਸਨ 8:30 ਵਜੇ ਵੀ ਸੁੱਤਾ ਪਿਆ ਹੈ? ਇਸ ਕਰਕੇ ਪ੍ਰਸ਼ਾਸਨ ਨੂੰ ਬੇਨਤੀ, ਹੱਥ ਜੋੜ ਕੇ ਬੇਨਤੀ ਕਰਦਾ ਵੀ ਇਹ ਪ੍ਰਸ਼ਾਸਨ ਇਹ ਚੌਕਸੀ ਵਧਾਵੇ ਤਾਂ ਜੋ ਇਹ ਵਾਰਦਾਤਾਂ ਨਾ ਹੋਣ, ਤਾਂ ਜੋ ਆਉਣ ਵਾਲਾ ਸਾਡਾ ਜਿਹੜਾ ਪੰਜਾਬ ਹੈ, ਸਾਡਾ ਸ਼ਹਿਰ ਹੈ, ਉਹ ਸੁਖਦਾਈ ਨੀਂਦ ਸੋ ਸਕਣ ਤੇ ਅਸੀਂ ਵਪਾਰਕ ਤੌਰ ਤੇ ਵਧੀਆ ਆਪਦਾ ਵਪਾਰ ਕਰ ਸਕੀਏ। ਇਹੀ ਬੇਨਤੀ ਕਰਦਾ ਹਾਂ। ਮੈਂ ਸਭ ਦਾ, ਪ੍ਰੈਸ ਵਾਲੇ ਮਾਧਿਅਮ ਵੀਰਾਂ ਦਾ ਬਹੁਤ ਧੰਨਵਾਦੀ ਹਾਂ ਜਿਨ੍ਹਾਂ ਨੇ ਇਹ ਚੀਜ਼ਾਂ ਨੂੰ ਆਪਣੇ ਮਾਧਿਅਮ ਰਾਹੀਂ ਇਹ ਪ੍ਰਸ਼ਾਸਨ ਨੂੰ ਪਹੁੰਚਾਉਣ ਦੀ ਕੋਸ਼ਿਸ਼ ਕੀਤੀ ਹੈ। ਇਸ ਕਰਕੇ ਇਹ ਕੋਸ਼ਿਸ਼ ਹੈ ਵੀ ਉਹ ਜਿੰਨੀ ਜਲਦੀ ਤੋਂ ਜਲਦੀ ਇਸ ਪਾਸੇ ਧਿਆਨ ਦੇਣਗੇ, ਓਨਾ ਹੀ ਸਾਡਾ ਸ਼ਹਿਰ, ਸਾਡਾ ਪੰਜਾਬ ਬਚ ਜਾਊਗਾ। Thank you.
ਪ੍ਰਸ਼ਾਸਨ ਵੱਲੋਂ ਵਿਸ਼ਵਾਸ ਦਵਾਇਆ ਗਿਆ ਤੁਹਾਨੂੰ?
ਪ੍ਰਸ਼ਾਸਨ ਵੱਲੋਂ ਹਰੇ ਦੇਖੋ ਜੀ, ਡਿਪਟੀ ਸਾਹਿਬ ਸਵੇਰੇ ਮੇਰੇ ਕੋਲੇ ਆਏ ਸੀ, ਉਹਨਾਂ ਨੇ ਜੋ ਕਾਰਵਾਈ ਸੀ ਵੀ ਉਹ ਆਪਦੀ ਲੈ ਰਹੇ ਹੈ, ਫੁਟੇਜ ਵਗੈਰਾ ਲੈ ਰਹੇ ਆ, ਉਹਨਾਂ ਦੀ ਡਿਊਟੀ ਲਾਈ ਹੋਈ ਹੈ ਸਵੇਰੇ 8:30 ਵਜੇ ਤੋਂ ਵੀ ਫੁਟੇਜ ਲਾ ਕੇ ਅਸੀਂ ਇਹਨਾਂ ਨੂੰ, ਜਿਹੜੇ ਬੰਦੇ ਮਾੜੇ ਅਨਸਰ ਫਿਰਦੇ ਆ, ਉਹਨਾਂ ਨੂੰ ਕਾਬੂ ਕਰੀਏ। ਹੁਣ ਇਹ ਤਾਂ ਪ੍ਰਸ਼ਾਸਨ ਨੇ ਆਸ਼ਵਾਸਨ ਤਾਂ ਦਵਾਤਾ, ਲੇਕਿਨ ਕਾਰਵਾਈ ਕੀ ਹੁੰਦੀ ਹੈ, ਇਹ ਹੁਣ ਇਹ ਕੱਲ ਆਉਣ ਵਾਲਾ ਕੱਲ ਵਕਤ ਹੀ ਦੱਸੂਗਾ ਵੀ ਉਹ ਬੰਦੇ ਫੜੇ ਜਾਂਦੇ ਆ, ਮੇਰਾ ਜੋ ਨੁਕਸਾਨ ਹੋਇਆ ਉਹਦੀ ਭਰਪਾਈ ਹੁੰਦੀ ਹੈ ਕਿ ਕੀ ਇਹ ਕਾਰਵਾਈ ਹੁੰਦੀ ਹੈ, ਇਹ ਪ੍ਰਸ਼ਾਸਨ ਹੀ ਦੱਸ ਸਕਦਾ ਹੈ ਇਸ ਦੇ ਬਾਬਤ। ਲੇਕਿਨ ਇਹ ਵੀ ਪ੍ਰਸ਼ਾਸਨ ਆਸ਼ਵਾਸਨ ਤਾਂ ਦਿੰਦਾ ਹੈ, ਲੇਕਿਨ ਉਹਦੇ ਕਾਰਵਾਈ ਹੁੰਦੀ ਹੈ, ਇਹ ਪ੍ਰਸ਼ਾਸਨ ਨੂੰ ਪਤਾ ਹੈ।
ਜੋ ਕੱਲ ਦਾ ਦਿਨ ਕਾਲ ਕੀਤੀ ਗਈ, ਕੋਟਕਪੂਰਾ ਬੰਦ ਰਹੇਗਾ ਬਾਜ਼ਾਰ, ਉਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਉਹਦੇ ਬਾਅਦ ਤੇ ਦੇਖੋ ਜੀ, ਚਲੋ ਮੈਂ ਆਪਦੇ ਵਪਾਰੀ ਵੀਰਾਂ ਦਾ, ਆਪਦੇ ਪ੍ਰੈਸ ਵੀਰਾਂ ਦਾ ਬੜਾ ਧੰਨਵਾਦੀ ਹਾਂ, ਜਿਨ੍ਹਾਂ ਨੇ ਮੇਰੀ ਇਸ ਵਾਰਦਾਤ ਨੂੰ ਨਾਲ ਦੁੱਖ ਸਮਝ ਕੇ, ਨਾਲ ਸਾਂਝ ਕੇ ਮੇਰੇ ਨਾਲ ਖੜੇ ਹੋਏ ਹੈ ਤੇ ਕੱਲ ਨੂੰ ਕੋਟਕਪੂਰਾ ਬੰਦ ਦਾ ਸੱਦਾ ਦਿੱਤਾ ਹੈ। ਲੇਕਿਨ ਇਹ ਆਪਾਂ ਇੱਕ ਦਿਨ ਬੰਦ ਤਾਂ ਕਰ ਲਾਂਗੇ ਤਾਂ ਵਪਾਰ ਦਾ ਸਭ ਦਾ ਵਪਾਰ ਦਾ ਵੀ ਨੁਕਸਾਨ ਹੈ। ਲੇਕਿਨ ਇਹ ਸਿਰਫ ਜਗਾਉਣ ਵਾਸਤੇ ਵੀ ਪ੍ਰਸ਼ਾਸਨ ਇਹ ਜਿਹੜੀ ਕੁੰਭਕਰਨ ਦੀ ਨੀਂਦ ਸੁੱਤਾ ਹੋਇਆ, ਉਹਨੂੰ ਜਗਾਉਣ ਵਾਸਤੇ ਇਹ ਵਪਾਰੀ ਵਰਗ ਇਕੱਠਾ ਹੋ ਕੇ ਅੱਜ ਇੱਕ ਸਟੇਜ ਤੇ ਆਇਆ ਹੈ, ਤਾਂ ਜੋ ਵੀ ਇਹ ਚੀਜ਼ਾਂ ਕੱਲ ਮੇਰੇ ਨਾਲ ਅੱਜ ਵਾਪਰੀ ਹੈ ਤੇ ਆਉਣ ਵਾਲਾ ਟਾਈਮ ਇਹ ਸਾਡੇ ਨਾਲ ਨਾ ਵਾਪਰਨ, ਇਹ ਚੀਜ਼ ਵਾਸਤੇ ਹੀ ਇਹ ਪੰਜਾਬ ਜਿਹੜਾ ਕੋਟਕਪੂਰਾ ਬੰਦ ਦਾ ਸੱਦਾ ਦਿੱਤਾ ਗਿਆ।